ਮੈਮ, ਕਾਸਟਿੰਗ ਡਾਇਰੈਕਟਰਸ ਕਿੱਦਾਂ ਮੈਨੀਪੂਲੇਟ ਕਰਦੇ ਆ?
ਕਾਸਟਿੰਗ ਡਾਇਰੈਕਟਰਸ ਦੇ ਵੀ ਆਪਣੇ ਪਿਆਦੇ ਹੁੰਦੇ ਨੇ।
ਕਿੱਦਾਂ ਉਹ ਮੈਨੀਪੂਲੇਟ ਕਿੱਦਾਂ ਕਰਦੇ ਤੁਹਾਨੂੰ ਆਪਣੀ ਗੱਲ ਮਨਵਾਉਣ ਵਾਸਤੇ?
ਤੁਹਾਨੂੰ ਹਰ ਤਰੀਕੇ ਦਾ ਲਾਲਚ ਦੇਣਗੇ ਉਹ, ਪੈਸਾ ਦਾ ਲਾਲਚ ਦੇਣਗੇ, ਨੇਮ ਫੇਮ ਦਾ ਲਾਲਚ ਦੇਣਗੇ ਤੁਹਾਨੂੰ। ਹਰ ਇੱਕ ਨੂੰ ਫ੍ਰੀ ਦੇ ਵਿੱਚ, ਕਈ ਵਾਰ ਨਾ ਲਾਲਚ ਹੁੰਦਾ ਆਪਣੇ ਇੰਡੀਅਨਸ ਦੇ ਵਿੱਚ ਬਹੁਤ ਜ਼ਿਆਦਾ ਕਿ ਫ੍ਰੀ ਦੇ ਵਿੱਚ ਘੁੰਮਣ ਫਿਰਨ ਨੂੰ ਮਿਲ ਜਾਏਗਾ ਤੁਹਾਨੂੰ ਜਗ੍ਹਾ ਜਗ੍ਹਾ। ਇੱਕ ਤਾਂ ਸਾਨੂੰ ਇਹ ਬੜਾ ਸ਼ੌਕ ਹੈ, ਮੰਨ ਲਓ ਕੋਈ ਕੰਪਨੀ ਹੋਵੇ, ਠੀਕ ਹੈ, ਤੁਹਾਨੂੰ ਮੋਸਟਲੀ ਫਿਲਮਾਂ ਵਗੈਰਾ ਵਿੱਚ ਹੁੰਦਾ ਨਾ ਕਿ ਤੁਹਾਨੂੰ ਆਊਟਡੋਰ ਸ਼ੂਟ ਕਰਨਾ ਪੈਂਦਾ ਹੈ, ਤਾਂ ਸਾਰਾ ਖਰਚਾ ਕੌਣ ਚੁੱਕਦਾ?
ਉਹੀ ਚੁੱਕਦੇ ਆ ਮੂਵੀ ਵਾਲੇ।
ਮੂਵੀ ਵਾਲੇ, ਪ੍ਰੋਡਕਸ਼ਨ ਟੀਮ, ਠੀਕ ਹੈ। ਇੱਦਾਂ ਦਾ ਵੀ ਲਾਲਚ ਮਿਲਦੇ ਹੈ।
Producer ਤੇ ਹੀ ਪੈਂਦਾ ਸਾਰਾ।
ਅਗਰ ਤੁਹਾਡਾ Producer ਖੁਸ਼ ਹੈ ਤਾਂ ਫਿਰ ਕੀ ਗਾਰੰਟੀ ਉਹ ਖੁਸ਼ ਹੋਏਗਾ ਇੱਕ ਵਾਰ ਦੇ ਵਿੱਚ? ਲੱਗਦਾ ਫਿਰ। ਸੋ ਇਹ ਰਿਐਲਿਟੀ ਹੈ, ਬਹੁਤ ਗੰਦੀ ਰਿਐਲਿਟੀ ਹੈ, ਬਹੁਤ ਡੀਪ ਕੋਰ। ਤੁਹਾਨੂੰ ਇਹ ਨਹੀਂ ਪਤਾ ਲੱਗੇਗਾ ਕਿ ਪਹਿਲੀ ਵਾਰ ਕੁੜੀ ਜਾ ਰਹੀ ਹੈ, ਪਹਿਲੀ ਵਾਰ ਕੁੜੀ ਜਾ ਰਹੀ ਹੈ, ਠੀਕ ਹੈ, ਫੋਟੋਜ਼ ਲੈ ਕੇ ਗਈ ਹੈ, ਪਰ ਉਹਨੂੰ ਬਸ ਇਹ ਇੱਕ ਵਾਰ ਭਜਾਣ ਕੇ, ਕਈ ਵਾਰ ਹੁੰਦਾ ਨਾ ਇਹਨਾਂ ਦਾ ਹੁੰਦਾ ਕਿ ਸਲੋ ਐਂਡ ਸਟੈਡੀ ਕੰਮ ਕਰਨਾ।
ਅੱਛਾ, ਨਹੀਂ, ਅਗਰ ਗੱਲ ਕੀਤੀ ਜਾਵੇ modelling ਲਾਈਨ ਦੇ ਵਿੱਚ ਜਿਹੜੀਆਂ ਨਿਊ ਕਮਰਸ ਆ ਰਹੀਆਂ, ਜਿਹੜੀਆਂ ਕੁੜੀਆਂ ਨੂੰ ਕੁਝ ਨਹੀਂ ਪਤਾ, ਤੇ ਫਿਰ ਉਹਨਾਂ ਨਾਲ ਕੀ ਕੀ ਹੋ ਸਕਦਾ ਹੈ?
ਜੋ ਤੁਸੀਂ ਸੋਚ ਵੀ ਨਹੀਂ ਸਕਦੇ। ਉਹਨਾਂ ਨਾਲ ਕੀ ਕੀ ਹੋ ਸਕਦਾ ਜੋ ਤੁਸੀਂ ਸੋਚ ਨਹੀਂ ਸਕਦੇ। ਇੱਕ ਛੋਟਾ ਜਿਹਾ ਐਗਜ਼ਾਮਪਲ ਦੇਵਾਂ। ਇੱਕ ਛੋਟੀ ਜਿਹੀ ਬੱਚੀ ਹੈ, age whatever you want to say, 12-13 ਸਾਲ ਦੀ ਲੈ ਲਓ, ਉਹ ਮੰਨ ਲਓ ਕਿਡਨੈਪ ਹੋ ਰਹੀ ਹੈ, ਉਹਦੇ ਨਾਲ ਕੀ ਕੀ ਹੋ ਸਕਦਾ?
Obviously rape, gang rape.
ਹੋਰ?
ਮਰਡਰ।
ਹੋਰ, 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 ਸੋਚੋ, ਸੋਚੋ।
ਇਸ ਤੋਂ ਮੈਂ ਬੁਰਾ ਨਹੀਂ ਸੋਚ ਸਕਦਾ ਕਿਸੇ ਬਾਰੇ।
ਆਪਾਂ ਬੁਰਾ ਨਹੀਂ ਸੋਚ ਸਕਦੇ ਨਾ, ਇਸ ਤੋਂ ਵੀ ਬੁਰਾ ਹੁੰਦਾ। ਉਹ ਵੇਚ ਦਿੱਤੀਆਂ ਜਾਂਦੀਆਂ ਨੇ। ਇਸ ਤੋਂ ਜ਼ਿਆਦਾ ਬੁਰਾ ਮੈਂ ਹੋਰ ਵੀ ਨਹੀਂ ਬੋਲ ਸਕਦੀ।
ਮਾਡਲਸ ਨੂੰ ਵੀ ਵੇਚ ਦਿੱਤਾ ਜਾਂਦਾ?
ਖਬਰਾਂ ਸੁਣੀਆਂ ਨਹੀਂ? ਫਿਲਮ ਆਈ ਸੀਗੀ, ਬਾਲੀਵੁੱਡ ਦੇ ਵਿੱਚ ਇੱਕ ਫਿਲਮ ਆਈ ਸੀਗੀ, ਠੀਕ ਹੈ, ਦੋ ਫਿਲਮਾਂ ਆਈਆਂ ਸੀਗੀਆਂ। ਰਿਨਾਊਂਡ ਐਕਟਰੈਸ, ਇੱਕ ਤਾਂ ਸਾਡੇ ਜਿਹੜੇ ਉਹ ਮਿਸ ਯੂਨੀਵਰਸ ਵੀ ਰਹਿ ਚੁੱਕੀ ਹੈ, ਇੱਕ ਤਾਂ ਵੈਸੇ ਵੀ, ਉਹਨਾਂ ਦੀ ਫਿਲਮਾਂ ਦੇ ਵਿੱਚ ਕੀ ਸਾਨੂੰ ਦਿਖਾਇਆ ਗਿਆ ਸੀਗਾ? ਡਰੱਗਸ। ਇਹ ਰਿਐਲਿਟੀ ਹੈ। ਡਰੱਗਸ ਕਿੱਥੇ ਨਹੀਂ, ਪੰਜਾਬ ਦੇ ਵਿੱਚ ਨਸ਼ਾ ਆਮ ਤੌਰ ਤੇ ਵਿਕ ਰਿਹਾ। ਕਿਉਂ ਵਿਕ ਰਿਹਾ? ਕਿਸ ਲਈ ਵਿਕ ਰਿਹਾ? ਪਰਪਸ ਕੀ ਹੈ ਨਸ਼ੇ ਦਾ? ਡਰੱਗਸ ਦਾ ਕੰਮ ਹੁੰਦਾ ਦਵਾਈਆਂ ਦੇ ਵਿੱਚ ਯੂਜ਼ ਹੋਣਾ, ਪਰ ਡਰੱਗਸ ਦਾ ਕੰਮ ਹੈ ਭੋਲੇ ਭਾਲੇ ਲੋਕਾਂ ਨੂੰ ਆਪਣੇ ਵੱਲ
ਖਿੱਚਣਾ।
ਤੁਹਾਨੂੰ ਇੱਕ ਵਾਰ ਨਸ਼ਾ ਦੇ ਦਿੱਤਾ, ਐਨਸਥੀਸੀਆ ਦੇ ਦਿੱਤਾ ਜਾਵੇ ਆਪਰੇਸ਼ਨ ਥੀਏਟਰ ਦੇ ਵਿੱਚ, ਫਿਰ ਹੀ ਆਪਰੇਸ਼ਨ ਕਰਦੇ ਨੇ। ਇੱਥੇ Whatever you can say, ਜਿੰਨੇ ਵੀ ਵੈਰਾਈਟੀ ਨੇ, ਠੀਕ ਹੈ, ਉਹ ਤੁਹਾਨੂੰ ਖਾਣ ਦੇ ਵਿੱਚ, ਡਰਿੰਕਸ ਦੇ ਵਿੱਚ ਮਿਲਾ ਕੇ ਦੇ ਦਿੰਦੇ ਨੇ, ਠੀਕ ਹੈ। ਤੁਸੀਂ ਇੱਕ ਵਾਰ ਦੇ ਵਿੱਚ ਨਹੀਂ ਮੰਨੋਗੇ, ਤੁਹਾਨੂੰ ਜਦ ਤੱਕ ਕਹਿੰਦੇ ਨਾ ਬੱਕਰੀ ਆਪਣੇ ਆਪ ਨਾਲ ਚਾਰੇ ਵੱਲ ਆ ਜਾਵੇ, ਕਹਿੰਦੇ ਨਾ ਜਾਲ ਬਣਾਇਆ ਹੁੰਦਾ ਇੱਕ, ਠੀਕ ਹੈ ਨਾ, ਉਹਦੇ ਲਈ ਕਿੰਨੇ ਤਰੀਕੇ ਨੇ ਫਸਾਉਣ ਦੇ, ਪਰ ਇੱਕ ਤਰੀਕਾ ਨਹੀਂ ਤੁਹਾਨੂੰ ਦਿੱਤਾ ਜਾਏਗਾ ਕਿ ਤੁਸੀਂ ਮਿਹਨਤ ਕਰਕੇ ਤੁਸੀਂ ਆਓ, ਆਪਣਾ ਨਾਮ ਬਣਾਓ। 1% ਚਾਂਸ ਹੈ, ਮੈਂ ਕਹਿ ਰਹੀ ਹਾਂ 1% ਚਾਂਸ ਹੈ, ਉਹ ਤੁਹਾਡੀ ਕਿਸਮਤ ਦੇ ਉੱਤੇ ਹੈ। ਟਾਈਮ ਅਗਰ ਅੱਛਾ ਹੈ, ਤੁਹਾਨੂੰ ਅੱਛੇ ਲੋਕ ਟੱਕਰਨਗੇ।
ਤੁਸੀਂ modelling ਕਿਉਂ ਛੱਡੀ?
ਮੈਂ ਇਸੇ ਕਰਕੇ, ਕਿਉਂਕਿ ਮੈਂ ਸਮਝ ਗਈ ਸੀ, ਜਦੋਂ ਪਹਿਲੀ ਵਾਰ ਇਹ ਚੀਜ਼ ਮੈਂ ਫੇਸ ਕੀਤੀ, ਮੈਂ ਇੱਕ ਚੀਜ਼ ਸਮਝ ਗਈ ਸੀਗੀ ਕਿ 1% ਹੀ ਆ ਲੋਕ ਸਹੀ ਹੈ, 99% ਲੋਕ ਖਰਾਬ ਨੇ, ਠੀਕ ਹੈ। ਅੱਜ ਅਗਰ ਮੈਂ ਬਗਾਵਤ ਕਰਕੇ ਇਸ ਲਾਈਨ ਦੇ ਵਿੱਚ ਜਾਣ ਦੀ ਕੋਸ਼ਿਸ਼ ਵੀ ਕੀਤੀ ਜਾਂ ਮੈਂ ਸਕਸੈਸਫੁਲ ਹੋ ਵੀ ਗਈ ਜਾਂ ਕਿੱਥੇ ਮੈਂ ਝੁਕ ਵੀ ਗਈ, ਇੱਕ ਟਾਈਮ ਤੋਂ ਬਾਅਦ ਮੈਨੂੰ ਰਿਗਰੈਟ ਜ਼ਰੂਰ ਹੋਏਗਾ। ਸੋ ਮੈਂ ਇੱਦਾਂ ਦੀ ਇਨਸਾਨ ਹਾਂ, ਮੈਂ ਉਹੀ ਚੀਜ਼ ਕਰਦੀ ਹਾਂ ਕਿ ਮੈਨੂੰ ਕੱਲ੍ਹ ਨੂੰ ਪਛਤਾਣਾ ਨਾ ਪਵੇ, ਕਿਉਂਕਿ ਪਹਿਲੇ ਹੀ ਬਹੁਤ ਸਾਰੀ ਚੀਜ਼ਾਂ ਦਾ ਬਰਡਨ, ਕੰਮ ਨੂੰ ਲੈ ਕੇ, ਲਾਈਫ ਨੂੰ ਲੈ ਕੇ, ਤੁਹਾਡੀ ਲਾਈਫ ਛੋਟੀ ਛੋਟੀ ਲਾਈਫ ਦੇ ਵਿੱਚ ਛੋਟੀ ਛੋਟੀ ਚੀਜ਼ਾਂ ਇੱਦਾਂ ਦੀਆਂ ਨੇ ਫੈਮਿਲੀਜ਼ ਦੇ ਵਿੱਚ, ਉਹ ਇੰਨੀ ਇੰਨੀ ਡਿਸਟਰਬੈਂਸ ਕਰਕੇ ਤੁਸੀਂ ਇੱਕ ਨਾਰਮਲ ਲਾਈਫ ਨਹੀਂ ਜੀ ਪਾ ਰਹੇ। ਇੱਦਾਂ ਦੇ ਲਾਈਨ ਦੇ ਵਿੱਚ ਜਾਓਗੇ ਜਿੱਥੇ ਸਾਰੇ ਭੇੜੀਏ, ਜੰਗਲੀ ਭੇੜੀਏ, ਖੂੰਖਾਰ ਭੇੜੀਏ ਬੈਠੇ ਨੇ, ਠੀਕ ਹੈ, ਤੁਸੀਂ ਉਹਨਾਂ ਦੇ ਵਿੱਚ ਲੰਘੋਗੇ, ਕੰਮ ਕਰੋਗੇ, ਪਰ ਐਟ ਲਾਸਟ ਸ਼ਾਮ ਨੂੰ ਤੁਸੀਂ ਬੈਠੋਗੇ, ਕੀ ਤੁਹਾਡੇ ਦਿਲ ਦੇ ਵਿੱਚੋਂ ਸੈਟੀਸਫੈਕਸ਼ਨ ਹੋਏਗੀ? ਨਹੀਂ। ਮੈਨੂੰ ਇੱਦਾਂ ਦੀ ਸਕਸੈਸ ਨਾਲੋਂ ਬੈਟਰ ਹੈ ਕਿ ਮੈਂ ਘਰੇ ਆਰਾਮ ਨਾਲ ਬੈਠਾਂ, ਦੋ ਫੁਲਕੇ ਬਣਾ ਲਾਂ, ਉਹਦੇ ਵਿੱਚ ਮੈਨੂੰ ਕੋਈ ਸ਼ਰਮ ਨਹੀਂ ਹੈ।
ਕੀ ਬਾਤ ਹੈ।
ਠੀਕ ਹੈ, ਪਰ ਜਿਸ ਚੀਜ਼ ਨੂੰ ਗਵਾਹੀ ਨਾ ਦਿੱਤੀ, ਜਦੋਂ ਤੁਹਾਡਾ ਦਿਲ ਇੱਕ ਵਾਰ ਕਹਿੰਦਾ, ਜਦੋਂ ਤੁਹਾਡੇ ਦਿਮਾਗ ਦੇ ਵਿੱਚ ਕੋਈ ਬੈਠ ਜਾਵੇ ਕਿ ਸਾਹਮਣੇ ਵਾਲਾ ਮੈਨੂੰ ਕਿਸ ਤਰੀਕੇ ਨਾਲ ਮੋਲੈਸਟ ਕਰ ਸਕਦਾ ਹੈ, ਤਾਂ ਬੈਟਰ ਇਹੀ ਹੈ ਤੁਸੀਂ ਪਿੱਛੇ ਹਟ ਜਾਓ।
ਤੁਸੀਂ ਜਵਾਬ ਨਹੀਂ ਦਿੱਤਾ ਕਿ ਮਾਡਲਸ ਨੂੰ ਵੇਚਿਆ ਜਾਂਦਾ ਹੈ।
ਦੇਖੋ, ਸਿੱਧੀ ਜਿਹੀ ਗੱਲ ਹੈ, ਜਵਾਬ ਮੈਂ ਦੇ ਚੁੱਕੀ ਹਾਂ।
ਤੁਸੀਂ ਨਹੀਂ ਦਿੱਤਾ, ਮਾਡਲਸ ਨੂੰ ਵੇਚਿਆ ਜਾਂਦਾ ਹੈ?
ਹਾਂ।
ਖਰੀਦਦੇ ਨੇ ਮਾਡਲਸ ਨੂੰ modelling ਦੇ ਨਾਂ ਤੇ?
ਯੈਸ।